ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਆ ਸਵੇਰ ਦੀ ਮਾਰਨਿੰਗ ਤੇ ਹੁਣ ਵੱਜ ਚੁੱਕੇ ਨੇ 4। ਮੈਂ 3 ਵਜੇ ਉੱਠੀ ਸੀ ਕਿਉਂਕਿ ਨਰਿੰਦਰ ਨੇ ਜਾਣਾ ਡਿਊਟੀ। ਤੇ ਦੇਖੋ ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ, ਗੱਡੀ ਦੇ ਉੱਪਰ ਦੇਖ ਰਹੇ ਆ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆ ਰਹੀਆਂ ਤੇ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਸਾਰੇ ਲੋਕ ਪਏ ਨੇ ਸੁੱਤੇ, ਹਜੇ ਕੋਈ ਨਹੀਂ ਉੱਠਿਆ ਹੈਗਾ ਗਾ, ਕਿਉਂਕਿ ਸੁਬਾਹ ਸੁਬਾਹ ਤਾਂ ਬਹੁਤ ਵਧੀਆ ਨੀਂਦ ਆਉਂਦੀ ਹੈ, ਕਿਹਦਾ ਉੱਠਣ ਨੂੰ ਜੀਅ ਕਰਦਾ ਹੈ ਨਾ। 3-4 ਵਜੇ ਵਾਲੀ ਨੀਂਦ, ਚਾਰ ਇਹੀ ਤਾਂ ਸਭ ਤੋਂ ਜ਼ਿਆਦਾ ਗੂੜ੍ਹੀ ਨੀਂਦ ਆਉਂਦੀ ਹੈ। ਤੇ ਦੇਖੋ ਮਤਲਬ ਕਿ ਬਿਲਕੁਲ ਸ਼ਾਂਤ ਮਾਹੌਲ ਪਿਆ, ਦੇਖੋ ਬਿਲਕੁਲ ਬਾਹਰ ਇੰਨੀ ਸੋਹਣੀ ਹਵਾ ਲੱਗ ਰਹੀ ਹੈ ਨਾ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਮੈਂ ਗੇਟ ਦੇ ਵਿੱਚ ਖੜੀ ਹੋਈ ਸੀਗੀ, ਪਰ ਮੈਂ ਮਤਲਬ ਜੀ ਕਰਦਾ ਵੀ ਸੈਰ ਵਗੈਰਾ ਕਰ ਲਈਏ, ਬਟ ਹਜੇ ਕੋਈ ਵੀ ਨਹੀਂ ਉੱਠਿਆ ਕਾਫੀ, ਕਿਉਂਕਿ ਹੁਣ ਦਿਨ ਛੋਟੇ ਹੋ ਗਏ ਨਾ, ਕਾਫੀ ਸੁਬਾਹ ਸੁਬਾਹ ਹਨੇਰਾ ਹੁੰਦਾ ਗਾ ਮਤਲਬ ਕਿ, ਤੇ ਇਸ ਕਰਕੇ ਇਕੱਲਾ ਆਦਮੀ ਜਾ ਵੀ ਨਹੀਂ ਸਕਦਾ, ਥੋੜ੍ਹਾ ਜਿਹਾ ਡਰ ਲੱਗਦਾ ਗਾ। ਪਹਿਲਾਂ ਤਾਂ 5 ਵਜੇ ਦਿਨ ਚੜ੍ਹ ਜਾਂਦਾ ਸੀ ਪੂਰਾ, ਬਟ ਹੁਣ ਤਾਂ 5 ਵਜੇ ਵੀ ਨਹੀਂ, 5:30, 5:45 ਵਜੇ ਤੱਕ, 6 ਵਜੇ ਤੱਕ ਹਨੇਰਾ ਹੀ ਰਹਿੰਦਾ ਗਾ। ਬਾਰਿਸ਼ ਆਊਗੀ ਅਜੇ ਤੇਜ਼ ਲੱਗਦਾ, ਦੇਖੋ ਥੋੜ੍ਹੀ ਥੋੜ੍ਹੀ ਕਣੀ ਹੋਈ ਹੈ। ਤੇ ਟਿਫਨ ਆਪਾਂ ਪੈਕ ਕਰਤਾ ਸੀਗਾ ਅੱਜ। ਉੱਠ ਕੇ ਸਬਜ਼ੀ ਬਣਾਈ ਕਰੇਲਿਆਂ ਦੀ, ਰੋਟੀ ਦਿੱਤੀ ਅੱਜ। ਮੈਂ ਅੰਦਰ ਜਾਣ ਨੂੰ ਤਾਂ ਮਨ ਹੀ ਨਹੀਂ ਕਰ ਰਿਹਾ। ਅੱਜ ਮੈਂ ਵੈਸੇ ਵੀ ਬੱਚਿਆਂ ਨੂੰ ਜਲਦੀ ਜਗਾਉਂਗੀ ਕਿਉਂਕਿ ਉਪਿੰਦਰ ਦੇ ਪੇਪਰ ਸਟਾਰਟ ਹੋਣ ਵਾਲੇ ਥੋੜ੍ਹੇ ਦਿਨਾਂ ਤੱਕ, ਥੋੜ੍ਹੀ ਬਹੁਤ ਤਿਆਰੀ ਕਰ ਲੂਗਾ ਐਕਸਟਰਾ। ਅੱਧੇ ਘੰਟੇ ਤੱਕ ਉਹ 4:30 ਵਜੇ ਤੱਕ ਉਹਨੂੰ ਵੀ ਉਠਾਉਣੀ। ਤੇ ਆਪਾਂ ਬੱਚਿਆਂ ਦਾ ਬਣਾ ਰਹੇ ਦੁੱਧ, ਕਿਉਂਕਿ ਮੈਂ ਉਪਿੰਦਰ ਨੂੰ ਉਠਾਉਣਾ। ਪਹਿਲਾਂ ਮੈਨੂੰ ਕਹਿੰਦਾ ਮੰਮਾ 4 ਵਜੇ ਉਠਾਈ, ਮੈਂ 4 ਵਜੇ ਉਠਾਇਆ, ਜਦੋਂ ਨਰਿੰਦਰ ਗਿਆ ਨਹੀਂ ਉੱਠਿਆ। ਉਸ ਤੋਂ ਬਾਅਦ 5 ਵਜੇ ਉਠਾਇਆ, ਕਹਿੰਦਾ ਨਹੀਂ ਉੱਠਣਾ। ਹੁਣ 5:15 ਹੋ ਚੁੱਕੇ ਨੇ ਤੇ ਮੈਂ ਕਿਹਾ ਚਲੋ 5:30 ਵਜੇ ਤੱਕ ਉਹਨੂੰ ਉਠਾਉਣੀ ਆ। ਰੱਬ ਦਾ ਵੀ ਪਤਾ ਨਹੀਂ ਚੱਲਦਾ ਬਈ, ਸਾਵਣ ਦਾ ਮਹੀਨਾ ਸਾਰਾ ਲੰਘ ਗਿਆ, ਇੰਨੀ ਗਰਮੀ ਦੇ ਵਿੱਚ ਨਿਕਲਿਆ। ਹੁਣ ਇੰਨੀ ਜ਼ਿਆਦਾ ਰਾਤ ਨੂੰ ਨਾ ਮਤਲਬ ਕਿ 11 ਵਜੇ ਤੋਂ 12 ਵਜੇ ਤੋਂ ਠੰਡ ਹੋ ਜਾਂਦੀ ਹੈ ਪੂਰੀ, ਕਾਫੀ ਜ਼ਿਆਦਾ ਡੇਲੀ ਡੇਲੀ ਲਗਭਗ ਬਾਰਿਸ਼ ਹੁੰਦੀ ਰਹਿੰਦੀ ਹੈ। ਤੇ ਬਸ ਰੱਬ ਦੇ ਰੰਗ ਨੇ, ਜਦੋਂ ਮਰਜ਼ੀ ਚਾਹੇ ਪਾਵੇ ਬਾਰਿਸ਼। ਤੇ ਇਸ ਵਾਰ ਦੇਖੋ ਸਾਉਣ ਪੂਰਾ ਲੰਘ ਗਿਆ, ਉਦੋਂ ਇੰਨੀਆਂ ਬਾਰਿਸ਼ਾਂ ਨਹੀਂ ਹੋਈਆਂ, ਕਾਫੀ ਗਰਮੀ ਲੱਗ ਰਹੀ ਸੀ, ਮਤਲਬ ਕਿ ਜਿਵੇਂ ਹੁੰਦਾ ਨਾ ਮਤਲਬ ਬੇਕਾਰ ਸੀ ਗਰਮੀ ਹੈ ਨਾ, ਬੇਕਾਰ ਜੀ ਉਹੀ ਵਾਲੀ ਗਰਮੀ ਸੀ। ਲੇਕਿਨ ਹੁਣ ਮੌਸਮ ਵਧੀਆ, ਦਿਨੇ ਵੀ ਵਧੀਆ ਰਹਿੰਦਾ। ਕੱਲ੍ਹ ਵੀ ਇੰਨੀ ਠੰਡੀ ਹਵਾ ਚੱਲ ਰਹੀ ਸੀ ਤੇ ਅੱਜ ਸਵੇਰੇ ਬਾਰਿਸ਼ ਆਈ ਜਿਵੇਂ ਥੋੜ੍ਹੀ ਬਹੁਤ, ਤਾਂ ਉਹਦੀ ਵਜ੍ਹਾ ਨਾਲ ਠੰਡੀ ਹਵਾ। ਤੇ ਬਸ ਦੁੱਧ ਮੇਰਾ ਹੋ ਗਿਆ ਬੋਇਲ ਤੇ ਹੁਣ ਮੈਂ ਬੱਚਿਆਂ ਨੂੰ ਉਠਾ ਦਾਂ, ਮਤਲਬ ਨਿਮਰਤ ਨੂੰ ਤਾਂ ਅਜੇ ਪਈ ਰਹਿਣ ਦਿਓ ਕਿਉਂਕਿ 8 ਵਜੇ ਸਕੂਲ ਜਾਣਾ ਹੁੰਦਾ, ਉਹਨੂੰ ਤਾਂ 6:30 ਵਜੇ ਦੇ ਆਸ-ਪਾਸ ਜਗਾਉਂਗੀ। ਉਹ ਤੋਂ ਜਗਾ ਕੇ ਕੀ ਕਰਨਾ, ਕਿਉਂਕਿ ਫਿਰ ਤੰਗ ਪਰੇਸ਼ਾਨ ਕਰੂਗੀ ਵਿੱਚ, ਉਹ ਵੀ ਆਖੂਗੀ ਮੈਨੂੰ ਕੰਮ ਪਾ, ਮੈਨੂੰ ਪੜ੍ਹਾ। ਤੇ ਲੇਕਿਨ ਉਹ ਵੀ ਮੈਂ 1-1.5 ਘੰਟਾ ਜਿਹੜਾ ਹੈਗਾ ਉਪਿੰਦਰ ਨੂੰ ਦੇ ਦਾਂ ਤੇ ਉਪਿੰਦਰ ਨੂੰ ਜਿਹੜਾ ਹੈਗਾ ਪੜ੍ਹਾ ਦਾਂ, ਕਿਉਂਕਿ ਉਹਦੇ ਮਤਲਬ ਕਿ ਔਖੀ ਆ ਪੜ੍ਹਾਈ ਹੈ ਨਾ, ਵੱਡੀ ਕਲਾਸ ਆ, ਇਸ ਕਰਕੇ ਥੋੜ੍ਹਾ ਜਿਹਾ ਉਹਨੂੰ ਦੇ ਦਾਂ। ਸੁਪਰ ਜਾ ਇਹ ਵੀ ਘੰਟਾ ਲਾਈ ਜਾਂਦਾ ਵੇ।
ਤੇ ਬਈ ਸੁਬਾਹ ਦੇ ਵੱਜ ਗਏ ਨੇ 6:30 ਤੇ ਨਿਮਰਤ ਵੀ ਉੱਠ ਗਿਆ ਤੇ ਨਿਮਰਤ ਉੱਠ ਕੇ ਕਰ ਰਿਹਾ ਹੈਗਾ ਪੜ੍ਹਾਈ, ਕਰ ਰਿਹਾ ਕਿ ਡਰਾਇੰਗ? ਬੋਲੋ। ਦੇਖ ਲਓ, ਇਹ ਬਸ ਆ ਕਾਰਟੂਨ ਬਣਾਉਣ ਤੇ ਪੇਜ ਖਰਾਬ ਕਰਨ ਨੂੰ ਰਹਿੰਦੀ ਆ। ਕਿਵੇਂ ਲਿਟੀ ਆ ਨੀਚੇ ਦੇਖੋ ਉੱਠ ਕੇ। ਪਹਿਲਾਂ ਤਾਂ ਇਹਨੂੰ ਉਠਾਉਣਾ ਇੰਨਾ ਮੁਸ਼ਕਲ ਕੰਮ ਆ, ਇੰਨਾ ਮੁਸ਼ਕਲ ਕੰਮ ਆ, ਬੜੀ ਮੁਸ਼ਕਲ ਨਾਲ ਉਠਾਇਆ ਜਾਂਦਾ। ਹੁਣ ਉੱਠ ਗਈ ਤਾਂ ਇਹ ਲੈ ਕੇ ਬਹਿ ਗਈ। ਜਲਦੀ ਰੈਡੀ ਹੋ ਜਾਓ। ਉਪਿੰਦਰ ਗਿਆ ਗਾ ਨਹਾਉਣ ਤੇ ਆਪਾਂ ਯੂਨੀਫਾਰਮਸ ਕੱਢਤੀਆਂ ਇਹਨਾਂ ਦੀਆਂ। ਨਾਸ਼ਤੇ 'ਚ ਅੱਜ ਆਪਾਂ ਬਣਾ ਰਹੇ ਪਿਆਜ਼ ਦੇ ਪਰਾਂਠੇ, ਕਿਉਂਕਿ ਬੱਚੇ ਕਹਿੰਦੇ ਪਿਆਜ਼ ਦੇ ਪਰਾਂਠੇ, ਤੇ ਨਾਸ਼ਤਾ ਕਰ ਵੀ ਜਾਣਗੇ ਫਿਰ, ਇਹਨਾਂ ਨੂੰ ਪਸੰਦ ਨੇ ਤੇ ਲੈ ਵੀ ਜਾਣਗੇ ਨਾਲ। ਬੋਲੇ ਮੰਮਾ ਪਿਆਜ਼ ਦੇ ਪਰਾਂਠੇ ਲੈ ਕੇ ਜਾਵਾਂਗੇ ਦਹੀਂ ਨਾਲ। ਤੇ ਸੋ ਇਸ ਕਰਕੇ ਫਿਰ ਆਪਾਂ ਇਹਨਾਂ ਦੇ ਟਿਫਨ ਕਰ ਰਹੇ ਅੱਜ ਪਿਆਜ਼ ਦੇ ਪਰਾਂਠੇ। ਉੱਠਣ ਦਾ ਕੀ ਲਏਂਗੀ ਨੀ ਕੁੜੀਏ? ਬਾਹਰ ਬਾਰਿਸ਼ ਆ ਰਹੀ ਹੈ। ਉਪਿੰਦਰ ਨਹਾ ਲਿਆ? ਨਹਾ ਲਿਆ?
ਅਗਰ ਬਾਰਿਸ਼ ਆ।
ਮੇਰੀ ਅੱਖ ਦੇ ਵਿੱਚ ਲਾਲ ਲਾਲ ਇਹ ਹੋ ਜਾਂਦੀ ਹੈ ਨਾ ਪ੍ਰੋਬਲਮ, ਪਤਾ ਨਹੀਂ ਕਿਵੇਂ ਹੁਣ ਫਿਰ ਹੋਈ ਪਈ ਹੈਗੀ। ਇਹ ਸਮਝ ਨਹੀਂ ਆਉਂਦੀ ਕਿ ਇਹਦਾ ਕੀ ਇਲਾਜ ਕੀਤਾ ਜਾਵੇ। ਡਾਕਟਰ ਕਹਿੰਦਾ ਇਹਦਾ ਕੋਈ ਇਲਾਜ ਨਹੀਂ ਹੈਗਾ। ਹਾਂ, ਨਹਾ ਰਿਹਾ। ਜਲਦੀ ਜਲਦੀ। ਨਹੀਂ, ਤੈਨੂੰ ਨੀ ਦਿਖਾਇਆ। ਜਲਦੀ ਨਹਾ ਲਾ, ਨਹੀਂ ਪ੍ਰਾਈਵੇਸੀ ਤੇਰੇ ਲਈ ਕੀਤੀ। ਜਲਦੀ ਨਹਾ ਲਾ ਤੂੰ ਫਟਾਫਟ ਉਪਿੰਦਰ, ਫਿਰ ਦੀਦੀ ਨੇ ਵੀ ਨਹਾਉਣਾ। ਇੱਕ ਇਹਨਾਂ ਨੂੰ ਸਵੇਰੇ ਸਵੇਰੇ ਹਜੇ ਤੱਕ ਬੈਗ ਵੀ ਸੈੱਟ ਨਹੀਂ ਕੀਤਾ ਨਾ? ਕੀਤਾ ਹੋਇਆ? ਫਿਰ ਜਲਦੀ ਨਿਕਲ। ਸਵੇਰੇ ਕੰਮ ਯਾਦ ਆਉਂਦੇ ਤੁਹਾਨੂੰ ਸਾਰੇ। ਰਾਤ ਨੂੰ ਕਿਹਾ ਹੈਗਾ ਬੈਗ ਸੈੱਟ ਕਰਕੇ ਪਿਆ ਕਰੋ। ਸਵੇਰੇ ਕਿਹੜੀਆਂ ਕਿਤਾਬਾਂ ਲੈ ਕੇ ਜਾਣਗੇ, ਕਿਹੜੀਆਂ ਨਹੀਂ।
ਗਾਇਸ, ਮੈਂ ਹੋ ਸਕੂਲ ਰੈਡੀ ਤੇ ਪਤਾ ਨਹੀਂ ਮੰਮਾ ਨੇ ਕਹਾ ਨਾ ਕੀਤਾ। ਆਹ ਪਤਾ ਨਹੀਂ ਕੀ ਆ। ਮੰਮਾ, ਆ ਕੀ ਚੀਜ਼ ਆ?
ਪਰਾਂਠਾ।
ਆ ਪਰਾਂਠਾ।
ਉਹ ਪਤਾ ਕੀ ਹੋਇਆ, ਪਹਿਲਾ ਪਰਾਂਠਾ ਪਿਆਜ਼ ਦਾ ਤੇ ਪੂਰਾ ਤਵਾ ਨਾ ਤਪਿਆ ਨਹੀਂ ਸੀ। ਜਦੋਂ ਮੈਂ ਉਹਨੂੰ ਚੱਕਣ ਲੱਗੀ ਨਾ, ਉਹ ਸਾਰਾ ਟੁੱਟ ਗਿਆ। ਫਿਰ ਮੈਂ ਕਿਹਾ ਚਲੋ ਇਹ ਖਾ ਜਾਣਗੇ ਤੇ ਦੂਜਾ ਨਵਾਂ ਬਣਾ ਦੂੰਗੀ। ਐ ਹੋ ਗਿਆ ਉਪਿੰਦਰ।
ਪਰਾਂਠਾ?
ਹਾਂ, ਹੋਰ ਕੀ ਆ? ਇੱਕ ਵਾਰ ਸਵੇਰੇ ਸਵੇਰੇ ਪਰਾਂਠੇ, ਪਿਆਜ਼ ਦੇ ਪਰਾਂਠੇ ਮਿਲਦੇ।
ਪਿਆਜ਼?
ਤੇ ਬਈ ਬੱਚੇ ਹੋ ਗਏ ਰੈਡੀ, ਬੱਚੇ ਜਾ ਰਹੇ ਸਕੂਲ, ਬੱਚਿਆਂ ਦਾ ਹੋ ਗਿਆ ਟਾਈਮ। ਚਲੋ ਠੀਕ ਹੈ, ਬਾਏ। ਹਾਂ ਦੀਦੀ ਧਿਆਨ ਨਾਲ ਲੈ ਕੇ ਜਾਇਆ ਕਰੋ, ਜਾਓ, bye bye. Bye bye. Bye bye. ਠੀਕ ਹੈ, ਪੜ੍ਹ ਲਿਆ ਕਰੋ ਪਿੰਦਰ। ਪੂਰਾ ਦਿਨ ਕੰਮ ਕਰਨ ਤੋਂ ਬਾਅਦ ਟਾਈਮ ਹੋ ਗਿਆ ਬੱਚਿਆਂ ਨੂੰ ਲੈ ਕੇ ਆਉਣ ਦਾ, 1 ਵੱਜ ਚੁੱਕਿਆ ਤੇ ਆਪਾਂ ਉਹਨਾਂ ਦੇ ਖਾਣ ਪੀਣ ਦਾ ਜਿਹੜਾ ਹੈਗਾ ਉਹ ਵੀ ਤਿਆਰ ਕਰਕੇ ਜਾਣਾ ਹੁੰਦਾ, ਕਿਉਂਕਿ ਜਨਾਨੀਆਂ ਨੂੰ ਟੈਨਸ਼ਨ ਹੁੰਦੀ ਹੈ ਵੀ ਆ ਕੇ ਵੀ ਬੱਚਿਆਂ ਨੂੰ ਕੀ ਦੇਣਾ, ਸੁਬਾਹ ਵੀ ਕੀ ਦੇਣਾ, ਰਾਤ ਨੂੰ ਕੀ ਦੇਣਾ, ਆ ਕੇ ਕੀ ਦੇਣਾ, ਸਾਰਾ ਦਿਨ ਇਹੀ ਟੈਨਸ਼ਨ ਨਹੀਂ ਖਤਮ ਹੁੰਦੀ। ਤੇ ਉਹਦੇ ਲਈ ਆਪਾਂ ਸਬਜ਼ੀਆਂ ਪਾ ਕੇ ਸਾਰਾ ਅੱਜ ਕੀਤਾ ਚਿੱਲੇ ਦਾ, ਮਤਲਬ ਕਿ ਪੇਸਟ ਬਣਾ ਕੇ ਮੈਂ ਗਈ ਹਾਂ ਤੇ ਆ ਕੇ ਬਣਾਉਂਗੀ ਚਿੱਲਾ, ਕਿਉਂਕਿ ਚਿੱਲਾ ਬੱਚਿਆਂ ਨੂੰ ਬਹੁਤ ਜੰਮੀ ਲੱਗਦਾ ਤੇ ਨਾਲ ਹੀ ਹੈਲਦੀ ਤਾਂ ਹੁੰਦਾ ਹੀ ਹੈ। ਤੇ ਬਾਕੀ ਨਰਿੰਦਰ ਚੱਲ ਰਿਹਾ ਡਾਈਟਿੰਗ ਤੇ, ਉਹ ਰੋਟੀ ਬਹੁਤ ਘੱਟ ਖਾਂਦੇ ਆ, ਜਾਂ ਥੋੜ੍ਹੇ ਬਹੁਤ ਦਾਲ ਚਾਵਲ, ਨਹੀਂ ਸਬਜ਼ੀਆਂ, ਜਾਂ ਫਿਰ ਇਸ ਤਰ੍ਹਾਂ ਪੋਹਾ ਉਪਮਾ ਜੋ ਵੀ ਹੈ, ਤੇ ਜਾਂ ਫਿਰ ਚਿੱਲਾ ਖਾ ਲੈਂਦੇ ਆ। ਤੇ ਸੋ ਮੈਂ ਸੋਚਿਆ ਉਹ ਵੀ ਡਿਊਟੀ ਤੋਂ ਆਉਣਗੇ ਤੇ 2, 2:15 ਵਜੇ, ਤੇ ਇਸ ਕਰਕੇ ਫਿਰ ਮੈਂ ਅੱਜ ਚਿੱਲੇ ਦਾ ਪ੍ਰੋਗਰਾਮ ਬਣਾ ਲਿਆ।
ਹੁਣ ਮੈਂ ਚੱਲੀ ਆ ਨਿਮਰਤ ਨੂੰ ਲੈਣ। ਬਾਹਰ ਹੋ ਰਿਹਾ ਮੌਸਮ ਬਾਰਿਸ਼ ਵਾਲਾ, ਲੇਕਿਨ ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਰੁਕੀ ਹੋਈ ਹੈ। ਠੀਕ ਹੈ ਮੌਸਮ। ये देखो मौसम बाहर का, हवा तो चल रही है लेकिन लगता है बारिश आएगी। ਸੋ ਪਹਿਲਾਂ ਆਪਾਂ ਬੱਚਿਆਂ ਨੂੰ ਲੈ ਕੇ ਕਿਤੇ ਆ ਜੇ ਬਾਰਿਸ਼, ਇਸ ਦਾ ਪਤਾ ਵੀ ਨਹੀਂ ਲੱਗਦਾ ਇੱਥੋਂ ਕਦੋਂ ਉਤਰ ਜਾਂਦੀ ਹੈ। ਨਿਮਰਤ ਤਾਂ ਬੜੀ ਮੁਸ਼ਕਲ ਨਾਲ ਹੀ ਘਰੇ ਪਹੁੰਚਦਾ ਵਿਚਾਰਾ ਸਾਡਾ। ਬਾਥਰੂਮ ਇੰਨੇ ਜ਼ੋਰ ਦੀ ਆਇਆ ਹੁੰਦਾ ਨਾ ਵੀ ਤੂੰ ਉੱਥੇ ਮੈਮ ਨੂੰ ਕਹਿ ਦਿਆ ਕਰ। ਨਿਮਰਤ, ਮੈਂ ਰੋਜ਼ ਕਹਿਣੀ ਆ ਤੈਨੂੰ, ਰੋਜ਼ ਦਾ ਕੰਮ ਆ ਇਹਦਾ, ਇੰਨਾ ਭੱਜ ਕੇ ਜਾਂਦੀ ਹੈ ਬਾਥਰੂਮ ਦੇ ਵਿੱਚ, ਬਹੁਤ ਜ਼ਿਆਦੇ। ਬਿਮਾਰ ਹੋ ਜਾਏਂਗੀ, ਕਹਿੰਦਾ ਨਹੀਂ ਹੁੰਦਾ ਮੈਡਮ ਨੂੰ। ਨਿਮਰਤ, ਕਿਹਾ ਕਰੋ ਪੁੱਤੂ। एक तो ये मेरे फिंसे हो रहे हैं डेढ़, पता नहीं क्या हो गया। एक ये हो रहा है, एक ये हो रहा है। ਕਦੇ ਨਹੀਂ ਹੋਏ ਮੇਰੇ, ਪਹਿਲੀ ਵਾਰ ਹੋਇਆ। ਸ਼ਾਇਦ ਗਰਮੀ ਜ਼ਿਆਦਾ ਜਾਂ ਕੁਛ ਵੀ ਹੈ। ਬਹੁਤ ਵੱਡੇ ਵੱਡੇ ਹੋ ਰਹੇ ਆ। ਆਪਾਂ ਨਿਮਰਤ ਨੂੰ ਸਕੂਲੋਂ ਲੈ ਆਏ, ਹੁਣ ਇਹ ਪਤਾ ਨਹੀਂ ਕਿਹੜਾ ਨਵਾਂ ਸੱਪ ਕੱਢਣ ਲੱਗੀ ਹੈ। ਕੀ ਸੱਪ ਕੱਢਣ ਲੱਗੀ ਆ? ਹੈਂ?
ਗਾਇਸ,
ਹਾਂ,
ਹੋਰ ਕੁਛ?
ਅੱਛਾ, ਨਵੀਂ ਨੀਕਰਾਂ ਦਿਖਾਉਂਦੀ ਹੈ ਕਿ ਮੈਂ ਨਵੀਂ ਲੈ ਕੇ ਆਈ ਹਾਂ ਪੈਂਟਸ। ਚਲੋ ਦਿਖਾਓ ਕੀ ਹੈ।
ਇਹ ਦੇਖ ਲਓ ਗਾਇਸ, ਇਹ ਨਾ ਮੇਰਾ ਪੁਰਾਣਾ ਹੈ, ਇਹ ਨਾ ਕੱਲ ਵਾਲਾ।
ਇਹ ਤਾਂ ਕੱਲ ਵਾਲਾ। ਹਾਂ
ਪਰ ਦੇਖੋ, ਇਹ ਡਿਕਟੇਸ਼ਨ ਦਿਖਾਓ ਉੱਤੇ। ਗਾਇਸ, ਇਹ ਡਿਕਟੇਸ਼ਨ ਹੈ ਤੇ ਮੈਨੂੰ ਸਟਾਰ ਮਿਲਿਆ।
ਹਾਂ, ਅਗਲਾ ਦਿਖਾਓ।
ਤੇ ਅਗਲਾ ਤਾਂ ਇਹ ਆ,
ਅੱਜ ਇਹ ਕਰਾ।
ਇਹ ਨਿਊ ਵਰਡਸ ਆ, ਦਿਖਾਓ ਗਾਇਸ ਨੂੰ ਇਹ ਨਿਊ ਵਰਡਸ ਆ, ਠੀਕ ਹੈ।
ਹਾਂ, ਨਿਊ ਵਰਡਸ ਫਿਰ ਅੱਜ ਦੇ ਆਏ ਤਾਂ
ਤਾਂ ਕੱਲ ਦੇ ਦਿਖਾਣਾ। ਇਹ ਹੈ, ਇਹ ਸੀ ਸਾਡਾ ਟੈਸਟ, ਇਹ ਮੇਰਾ test.
ਹੈ। Who comes into the outer of the king cupboard? ਇਹ ਟੈਸਟ ਤਾਂ ਨਹੀਂ ਹੋਣਾ, ਮੈਡਮ ਨੇ ਲਿਖਵਾਇਆ ਬੋਰਡ ਤੇ।
ਇਹ ਨਹੀਂ, ਇਹ
ਨਹੀਂ ਪੁੱਤ, ਇੰਨਾ ਕਿੱਥੋਂ ਲਿਖ ਲੇਂਗੀ ਤੂੰ? ਇਹ ਮੈਮ ਨੇ ਘਰੇ ਪ੍ਰੈਕਟਿਸ ਨਹੀਂ ਕਰਾਈ, ਝੂਠ ਬੋਲਦੀ ਐ।
ਸੱਚੀ ਇਹੀ ਆ।
ਇੱਧਰ ਮੂੰਹ ਕਰੀ ਮੰਮਾ ਵੱਲ, ਮੂੰਹ ਤਾਂ ਕਰ ਮੰਮਾ ਵੱਲ, ਇੱਧਰ ਦਿਖਾ, ਦਿਖਾਈ, ਸੱਚ ਬੋਲਦੀ ਐ? ਖੜਾ ਹੋ ਕੇ ਦੱਸ, ਇੱਧਰ ਖੜਾ ਹੋ ਪਹਿਲਾਂ ਮੰਮਾ ਦੇ ਸਾਹਮਣੇ, ਬਿਲਕੁਲ ਇੱਧਰ ਖੜੇ ਹੋ। ਝੂਠ ਬੋਲਦਾ ਕਿ ਸੱਚ? ਐ ਮੇਰਾ ਝੂਠਾ। ਹਜੇ ਤਾਂ ਇਸ ਲੈਸਨ ਦੇ ਕੁਐਸਚਨ ਆਨਸਰ ਮੈਮ ਨੇ ਕਰਾਉਣੇ ਸਟਾਰਟ ਕੀਤੇ, ਟੈਸਟ ਪਹਿਲਾਂ ਹੀ ਲੈ ਲਿਆ। ਪਤਾ ਆ ਗਿਆ ਅੱਗੇ, ਚੋਰੀ ਪਕੜੀ ਗਈ, ਲੜਕੀ ਦੀ ਚੋਰੀ ਪਕੜੀ ਗਈ। ਨਿਮਰਤ, ਅੱਜ ਬਹੁਤ ਇੱਕ ਮੁਸ਼ਕਲ ਵਾਲਾ ਕੰਮ ਹੋ ਗਿਆ, ਮਤਲਬ ਬਹੁਤ ਖਰਾਬ ਕੰਮ ਹੋ ਗਿਆ ਘਰੇ। ਸਭ ਤੋਂ ਜ਼ਿਆਦਾ ਖਰਾਬ ਤੇਰੇ ਲਈ ਤੇ ਵੀਰੇ ਲਈ ਆ। ਤੂੰ ਦੱਸ, ਸੋਚ ਕੀ ਹੋ ਸਕਦਾ?
ਰੋਟੀ ਜਲ ਗਈ,
ਲੈ ਹਾਂ,
ਪੈਂਟ ਫਟ ਗਈ,
ਲੈ ਕੀ ਹੁੰਦਾ?
ਮੇਕਅਪ ਤੁਹਾਡਾ ਗੁੰਮ ਹੋ ਗਿਆ।
ਉਹ ਤਾਂ ਮੰਮਾ ਦਾ ਬੈਨੀਫਿਟ ਆ, ਉਹ ਤੁਹਾਡਾ ਕੀ ਆ? ਸਾਹਮਣੇ ਬੈਠ ਪਹਿਲਾਂ ਚੇਅਰ ਤੇ। ਹਾਂ ਦੱਸ ਹੁਣ, ਸੋਚ।
ਮੈਨੂੰ ਨਹੀਂ ਪਤਾ।
ਪਤਾ ਨਹੀਂ।
ਸਾਡੇ ਲਈ ਫੋਨ ਆਊਗਾ,
ਲੈ ਮੈਂ ਕਹਿੰਦੀ ਆ ਬੈਨੀਫਿਟ ਨਹੀਂ ਹੈਗਾ, ਨੁਕਸਾਨ ਆ ਉਹਦਾ।
ਆਈਫੋਨ। ਤੇ ਮੈਨੂੰ ਨਹੀਂ ਪਤਾ।
ਪਤਾ ਨਹੀਂ, ਵਾਈਫਾਈ ਦਾ ਚਾਰਜ ਖਤਮ ਹੋ ਗਿਆ।
ਆਏਂ ਕਾਹਤੋਂ ਬਹਿ ਗਈ ਹੁਣ ਚੁੱਪ ਹੋ ਕੇ? ਸਵੇਰ ਦਾ ਮੇਰਾ ਫੋਨ ਵੀ ਨਹੀਂ ਚੱਲ ਰਿਹਾ, ਮੈਂ ਵੀ ਆ ਠੀਕਰੇ ਨੂੰ ਲੈ ਕੇ ਆਈ ਬੈਠੀ ਹੋਈ ਆ। ਜੀ ਕਰਦਾ ਇਹਨੂੰ ਸਿੱਟ ਦਾਂ ਬਾਹਰ, ਨਾ ਕੋਈ ਵੀਡੀਓ ਅਪਲੋਡ ਹੋ ਰਹੀ ਹੈ, ਕੁਝ ਵੀ ਨਹੀਂ ਹੋ ਰਿਹਾ। ਅੱਜ ਖਤਮ ਹੋ ਗਿਆ। ਹੁਣ ਪਾਪਾ ਆ ਕੇ ਕਰਵਾਉਂਦੇ ਆ ਕਿ ਨਹੀਂ, ਉਹ ਪਾਪਾ ਤੇ ਆ ਹੁਣ। ਮਨਾ ਲੇਂਗੀ ਪਾਪਾ ਨੂੰ? ਮਨਾ ਲੇਂਗੀ?
ਹਾਂ।
ਕੀ ਕਹੇਂਗਾ?
ਕਹੂੰਗਾ ਪਿਆਰੇ ਪਾਪਾ।
ਅੱਛਾ। ਕਿ ਚਾਰਜ ਕਰਾ ਦੋ। ਹੁਣ ਪਹੁੰਚੀ ਹੈ ਰਸੋਈ 'ਚ ਬਲੂਨ ਲੈਣ। ਉਹਦੇ ਵਾਲੇ ਬਲੂਨ ਪਰਸੋਂ ਚੌਥੇ ਵਾਲੇ 2-3 ਦਿਨ ਹੋ ਗਏ, ਦੇਖੋ ਰੱਖੀ ਬੈਠੀ ਹੈ, ਇਹਦੇ ਨਾਲ ਹੀ ਆ ਕੇ ਖੇਲਦੀ ਹੈ। ਖੇਲ ਲਓ ਥੋੜੀ ਦੇਰ, ਫਿਰ ਮੈਂ ਖਾਣਾ ਬਣਾਉਣੀ, ਵੀਰਾ ਵੀ ਆਜੂ, ਪਾਪਾ ਵੀ ਆਉਣ ਵਾਲੇ ਆ। ਇੱਕ ਫਟ ਗਿਆ, ਕੋਈ ਗੱਲ ਨਹੀਂ। ਸੁਬਹ ਵੀਰਾ ਕਹਿੰਦਾ ਸੀ ਇੱਕ ਮੈਂ ਫੋੜ ਦੂੰ, ਵੀਰੇ ਨੂੰ ਰੋਕਿਆ ਆਪਾਂ, ਹੁਣ ਆਪਣੇ ਆਪ ਫਟ ਗਿਆ। ਹਾਂ, ਕੋਈ ਨਾ ਪੁੱਤ, ਵੈਸੇ ਵੀ ਇੰਨੇ ਦਿਨ ਨਹੀਂ ਰਹਿੰਦੇ ਇਹ, ਖਰਾਬ ਹੋ ਜਾਂਦੇ, ਫਿਰ ਇਹ ਫਟ ਜਾਂਦੇ ਆ। ਓਏ, ਪਟਾਕੇ ਪਾਈ ਜਾਂਦਾ। ਹੁਣ ਗਈ ਹੈ ਰਸੋਈ 'ਚ ਦੇਖਣ, ਦੇਖਦੀ ਹਾਂ ਕੀ ਕਰਦੀ। ਤੈਨੂੰ ਭੁੱਖ ਨਹੀਂ? ਕਿਉਂ? ਹੈਂ? ਚਿੱਲੇ? ਚਿੱਲੇ ਹੈਲਦੀ ਹੁੰਦੇ। ਤੂੰ ਤਾਂ ਨਾਲੇ ਤਾਂ ਜਦੋਂ ਮੰਮਾ ਖਿਲਾ ਦਿੰਦੀ ਉਹ ਤਾਂ ਕਹਿੰਦੀ, "ਮੰਮਾ, ਵਾਹ, ਕਿਆ ਟੇਸਟ ਹੈ।" ਸੁਬਹ ਪਰਾਂਠੇ ਦਿੱਤੇ ਸੀ ਨਾ, ਫਿਰ ਹੈਲਦੀ ਵੀ ਤਾਂ ਖਾਣਾ ਚਾਹੀਦਾ ਹੈ। ਨਹੀਂ ਖਾਏਂਗੀ ਤਾਂ ਨਾ ਖਾ, ਫਿਰ ਆਉਣ ਦੇ ਪਾਪਾ ਨੂੰ, ਪਾਪਾ ਖਿਲਾਣਗੇ। ਦੇਖੀ ਇੱਧਰ, ਖਾਊਗਾ, ਖਾਊਗਾ, ਮੈਨੂੰ ਪਤਾ ਖਾਊਗਾ। ਨਾਲੇ ਤੈਨੂੰ ਮੈਂ ਖਾਂਦਾ, ਤੁਹਾਨੂੰ ਮੈਂ ਖਾਂਦਾ ਹੋਇਆ ਦਿਖਾਊਂਗਾ। ਇਹ ਖਾਊਗਾ ਦੋ ਤਿੰਨ ਚਿੱਲੇ, ਨਾਲੇ ਤਾਂ ਇਹਨੂੰ ਪਤਾ ਹੈ, ਇਹਨੂੰ ਪਸੰਦ ਹੈ। ਨਹੀਂ, ਦੇਖ ਲੈ ਇਹ ਕੀ ਆ, ਕਦੇ ਪਿਆਰ ਵੀ ਕਰ ਲਿਆ ਕਰੋ ਪੁੱਤ।
ਨਹੀਂ।
ਮੰਮਾ ਤੋਂ ਦੂਰ ਦੂਰ ਹੀ ਰਹਿਣਾ, ਆ ਕੇ ਵੀ ਹੱਗ ਨਹੀਂ ਕਰਦਾ ਮੰਮਾ ਨੂੰ।
Guys, guys, guys.
ਓਏ ਨਾ, ਨਾ ਡੌਗੀ ਓਏ। ਆ ਦੇਖੋ ਜਵਾਕਾਂ ਦੇ ਚੱਜ ਕਿਵੇਂ ਪਈ ਆ, ਪਤਾ ਨਹੀਂ ਉੱਤੇ ਕਮੀਜ਼ ਲੈ ਕੇ ਯੂਨੀਫਾਰਮ ਵਾਲਾ ਉਠਾ ਕੇ। ਪਤਾ ਮੈਨੂੰ ਕੀ ਕਹਿੰਦੀ, ਹੁਣੇ ਮੈਨੂੰ ਫਰੈਂਚ ਫਰਾਈ ਬਣਾ ਕੇ ਦੇ। ਮੈਂ ਕਿਹਾ ਚਲੋ ਰੁਕ ਜਾ, ਥੋੜੀ ਦੇਰ ਬਣਾ ਲੈਨੇ ਆ। ਗੁੱਸੇ ਚ ਹੋ ਕੇ ਇਹ ਪੈ ਗਈ। ਦੇਖੋ ਇਹਦੀ ਯੂਨੀਫਾਰਮ ਆ ਪਈ ਆ, ਠੀਕ ਹੈ, ਬੈਗ ਇਹਦਾ ਆ ਪਿਆ, ਬੈਗ ਨਹੀਂ ਟਿਕਾਣੇ ਤੇ ਰੱਖਿਆ ਹੋਇਆ। ਹਜੇ ਇਹਦਾ ਪਿਓ ਕਹਿ ਦਿੰਦਾ, ਕਰਦੀ ਕੀ ਆ? ਆਹ ਕਰਦੀ ਆ, ਤੇਰੇ ਜੰਮੇ ਹੋਇਆਂ ਦਾ ਸਮਾਨ ਚੱਕ ਚੱਕ ਕੇ ਸੈੱਟ ਕਰਦੀ ਆ, ਹੋਰ ਕੀ ਕਰਨਾ ਮੈਂ? ਆਹ ਦੇਖ ਲਓ, ਡਰੈਸ ਕੌਣ ਆ ਸਿੱਟਦਾ? ਇਹਨੂੰ ਕਿਹਾ ਵੀ, ਵੀ ਨਿਮਰਤ ਇਸ ਤਰ੍ਹਾਂ ਨਾ ਕਰ, ਆਉਂਦੀ ਹੈ ਨਾ ਬਾਥਰੂਮ ਦੇ ਵਿੱਚ ਜਾਂਦੀ ਹੈ ਸਿੱਧਾ, ਇਹਨੂੰ ਇਹ ਹੋ ਜਾਂਦਾ ਉੱਥੇ ਕਰਕੇ ਨਹੀਂ ਆਉਂਦੀ, ਸਿੱਧਾ ਬਾਥਰੂਮ ਦੇ ਵਿੱਚ ਇੰਨਾ ਪ੍ਰੈਸ਼ਰ ਹੁੰਦਾ, ਫਿਰ ਇਹਨੂੰ ਪਤਾ ਵੀ ਨਹੀਂ ਲੱਗਦਾ ਮੈਂ ਕੀ ਕਰ ਰਹੀ ਹਾਂ। ਸੌਂ ਵੀ ਗਈ ਦੇਖ ਗੁੱਸੇ ਦੇ ਵਿੱਚ ਆ ਕੇ, ਕਿਵੇਂ ਪਈ ਹੈ ਸਿੱਧੀ ਮੁੱਧੀ। ਚੱਲ ਸਿੱਧੀ ਹੋਣੀ, ਇਹਨੂੰ ਕਰਦੀ ਹੈ ਸਿੱਧਾ। ਮੇਰਾ ਸੋਹਣਾ ਪੁੱਤ ਵੀ ਆ ਗਿਆ ਸਕੂਲੋਂ, ਹੁਣੇ ਹੁਣ ਆਇਆ, 2 ਵੱਜ ਗਏ। ਤੇ ਪੁੱਤ, ਅੱਜ ਸਿਹਤ ਠੀਕ ਰਹੀ?
ਨਹੀਂ ਮੰਮਾ, ਲੂਜ਼ ਮੋਸ਼ਨ
ਲੂਜ ਮੋਸ਼ਨ ਨੂੰ ਕੀ ਕਹਿੰਦੇ? ਲੂਜ ਮੋਸ਼ਨ ਹੀ ਕਹਿੰਦੇ ਆ। ਟਾਈਫਾਇਡ ਆ ਤੇਰਾ? ਟਾਈਫਾਇਡ ਤਾਂ ਹੋਰ ਚੀਜ਼ ਹੁੰਦੀ ਆ।
ਮੈਂ ਟਾਈਫਾਇਡ ਗਿਆ।
ਕੀ ਕਿਹਾ?
ਕਿ ਮੈਂ ਟਾਈਫਾਇਡ।
ਹੈ?
ਕਿ ਮੈਮ ਮੈਨੂੰ ਟਾਈਫਾਇਡ।
ਮੈਮ ਕੀ ਕਹਿੰਦੀ? ਆ ਤੇਰਾ ਲੂਜ ਮੋਸ਼ਨ ਟਾਈਫਾਇਡ ਤੋਂ ਨਾ, ਉਹਦੇ ਵਿੱਚ ਤਾਂ ਫੀਵਰ ਵਗੈਰਾ ਆਉਂਦਾ, ਕੁਝ ਹੋਰ ਉਹਦੇ ਲੱਛਣ ਵੀ ਹੁੰਦੇ ਆ, ਵੀਕਨੈਸ ਆ ਜਾਂਦੀ ਹੈ, ਕੋਈ ਹੋਰ ਚੀਜ਼ਾਂ ਹੁੰਦੀਆਂ ਉਹਦੇ ਵਿੱਚ। ਟਾਈਫਾਇਡ ਮੈਡਮ ਕੁਝ ਵੀ ਨਹੀਂ ਬੋਲੀ। ਤੂੰ ਕਾਹਤੋਂ ਦੱਸਿਆ?
ਮੈਡੀਕਲ ਨੂੰ ਭੇਜਦਾ।
ਤੇ ਵੀ ਉੱਥੋਂ ਕੀ ਦਿੱਤਾ?
ਕੁਛ ਨਹੀਂ।
ਹੈ?
ਆਰਾਮ ਕਰ ਲਿਆ ਸੀ।
ਆਰਾਮ ਕੀਤਾ ਸੀ?
ਉਸ ਬੈੱਡ ਲੱਗੇ ਸੀ ਤਿੰਨ, ਇੱਕ ਇੱਕ ਤੇ ਮੈਂ ਸੀ, ਇੱਕ ਤੇ ਹੋਰ।
ਤੇ ਫਿਰ ਦਵਾਈ ਤਾਂ ਨਹੀਂ ਦਿੱਤੀ ਕੋਈ? ਕਮਲੇ, ਆਏ ਨਹੀਂ ਕਹੀਦਾ ਹੁੰਦਾ, ਜਿਹੜੀ ਚੀਜ਼ ਹੁੰਦੀ ਉਹ ਹੀ ਕਹਿੰਦੇ ਹੁੰਦੇ ਆ। ਦਵਾਈ ਕਾਸੇ ਦੀ ਹੋਰ ਦੇ ਦੇਣਗੀਆਂ ਮੈਡਮਾਂ ਕਿਤੇ ਹੋਰ, ਜਮੀ ਘੋਗਾ ਤਾਂ ਚੱਕ ਦੇਣ, ਠੀਕ ਕਰਦੇ ਕਰਦੇ ਕਿਤੇ ਘੋਗਾ ਤਾਂ ਚੱਕ ਦੇਣ। ਹੈਂ, ਇਸ ਕਰਕੇ ਸਹੀ ਚੀਜ਼ ਹੁੰਦੀ ਹੈ ਜਿਹੜੇ ਉਹੀ ਦੱਸਦੇ। ਲੂਜ ਮੋਸ਼ਨ ਤਾਂ ਸੰਗ ਆਈ। ਹਾਂ, ਤਾਂ ਸੰਗ ਆਈ, ਮੈਨੂੰ ਪਤਾ ਵੀ ਮੈਂ ਦੱਸਣਾ ਚਾਹੁੰਦਾ ਇਹਨੂੰ ਹੋਰ, ਤੈਨੂੰ ਲੱਗਿਆ ਇਹਨੂੰ ਹੋਰ ਭਾਸ਼ਾ ਚ ਕਨਵਰਟ ਕਰਦਾ ਉਹ, ਆਈ ਨਹੀਂ ਪਤਾ ਵੀ ਉਹਦਾ ਮਤਲਬ ਕੋਈ ਹੋਰ ਹੀ ਨਿਕਲਿਆ ਹੋਊ। ਹੈ ਕੰਮ ਲਾ ਕਿਸੇ ਥਾਂ ਦਾ। ਅੱਗੇ ਤੋਂ ਨਹੀਂ ਕਹਿਣਾ, ਚੰਗਾ ਪੁੱਤ? ਜਿਹੜੀ ਚੀਜ਼ ਹੁੰਦੀ ਉਹੀ ਦੱਸਿਆ ਕਰ। ਆ ਤੇਰੀ ਭੈਣ ਮੈਥ ਚ ਦੋ ਸਮ ਦੇ ਵਿੱਚ ਦੋ ਗਲਤੀਆਂ ਨਹੀਂ ਕਰਾਈ, ਕੈਰੀ ਨਹੀਂ।
ਦੋ ਗਲਤੀ।
ਹਾਂ, ਦੋ ਇੱਕ ਹੀ ਗਲਤੀ, ਕੈਰੀ ਨਹੀਂ ਜੋੜਿਆ। ਆਪਾਂ ਕਿੰਨੇ ਵਜੇ ਪਏ ਆ?
ਪਤਾ ਨਹੀਂ।
12:30, 1 ਵਜੇ। ਹੁਣ ਉੱਠ ਕੇ ਸਕੂਲ ਵਗ ਗਿਆ। ਹੁਣ ਤੂੰ ਆ ਕੇ ਕਹਿਣਾ ਮੈਂ ਟੀਵੀ ਦੇਖਣਾਗਾ। ਟੀਵੀ ਨਹੀਂ ਦੇਖਣਾ, ਪੇਪਰਾਂ ਦੀ ਤਿਆਰੀ ਕਰਨੀ ਹੈ, ਘੰਟਾ ਰੈਸਟ ਕਰ। ਆ ਜਾ ਫੇ, ਕੁਛ ਖਾਣ ਨੂੰ ਬਣਾ ਕੇ ਦੇ, ਸੋਹਣਾ ਜਿਹਾ ਘੈਂਟ ਜਿਹਾ। ਆ ਜਾ ਪੁੱਤ। ਐ ਐ ਐ ਐ ਐ ਐ। ਹਾਏ, ਪ੍ਰਾਈਵੇਸੀ ਲੀਕ ਹੋ ਗਈ ਥੱਲੇ ਦੀ ਪੈਂਟ ਵਿੱਚ ਦੀ।
ਅੰਡਰਵੀਅਰ ਪਾ।
ਦੇਖ ਕਿਵੇਂ ਫੋਨ ਵੀ ਟੀਵੀ ਵੀ ਨਾ ਜਾਨ ਨਿਕਲਦੇ, ਟੁੱਟਦਾ ਸਰੀਰ, ਟੁੱਟਦਾ ਸਰੀਰ। ਦੇਖ ਇਹ ਜਿਵੇਂ ਲੱਗਿਆ ਹੁੰਦਾਗਾ ਟੀਵੀ ਦਾ ਨਸ। ਟੀਵੀ ਨਹੀਂ ਪੁੱਤ ਦੇਖਣਾ, ਆਪਾਂ ਹੁਣ ਪੜ੍ਹਾਈ ਵੀ ਤਾਂ ਕਰਨੀ ਹੈ, ਪੇਪਰ ਆ ਥੋੜ੍ਹਾ ਜਿਹਾ, ਟੀਵੀ ਦੇਖਣਾ ਬੰਦ ਕਰਨਾ। ਪਾਪਾ ਨੇ ਪਤਾ ਕੀ ਕੀਤਾ? ਉਹਦੀ ਪਤਾ ਨਹੀਂ ਕਿਹੜੀ ਸਵਿਚ ਬੰਦ ਕਰ ਗਏ ਪਿੱਛੇ ਤੋਂ ਪਾਪਾ, ਟੀਵੀ ਚੱਲੂਗੀ ਨਹੀਂ। ਹੁਣ ਦੱਸ ਕੀ ਕਰੀਏ? ਤੇ ਕਹੀ ਦੇਖ ਲਓ, ਪਿੰਦਰ ਪੈ ਨਹੀਂ ਰਿਹਾ ਸੀ, ਕਹਿੰਦਾ ਟੀਵੀ ਦੇਖਣਾ, ਟੀਵੀ ਦੇਖਣਾ। ਹੁਣ ਮੈਂ ਪਾ ਰਹੀ ਹਾਂ, ਫਿਰ ਉਹ ਉੱਠ ਜੂਗੀ ਬਾਂਦਰੀ। ਤੂੰ ਮੰਮਾ ਨੂੰ ਹੱਗ ਕਰਕੇ ਹੁਣ ਸੋ ਜਾ, ਫਿਰ ਉਹ ਬਾਂਦਰੀ ਰਾਤ ਨੂੰ ਮੰਮਾ ਨਾਲ ਪੈ ਜਾਂਦੀ ਹੈ, ਫਿਰ ਆਪਾਂ ਨੂੰ ਜਮਾਂ ਨਹੀਂ ਪਿਆਰ ਕਰਨ ਦਿੰਦੀ, ਪੈਣ ਨਹੀਂ ਦਿੰਦੀ। ਸੋ ਜਾ ਓਏ ਮੇਰੇ ਸੋਹਣੇ ਪੁੱਤਰੀ, ਸੋ ਜਾ। ਲੱਡੂ ਓਏ, ਬਾਪੀ ਓਏ, ਗੁਲਾਬ ਜਾਮਣ ਓਏ, ਸੋਹਣੇ ਓਏ, ਅੱਖਾਂ ਬੰਦ ਕਰ। ਟਾਈਫਾਇਡ ਤੈਨੂੰ ਹੋਇਆ ਪਿਆ, ਸੋ ਜਾ ਵੇ ਸੋ ਜਾ। ਤੂੰ ਮੇਰਾ ਗੋਲ ਗੱਪਾ ਗਾ, ਤੂੰ ਮੇਰੀ ਗੁਲਾਬ ਜਾਮਣਾ। ਉਹ ਪਿੰਦਰ, ਪਤਾ ਕੀ ਹੋਇਆ? ਜਦੋਂ ਨਿੱਕਾ ਹੁੰਦਾ ਸੀ, ਮੈਂ ਆਈਂ ਕਰਦੀ ਰਹਿੰਦੀ ਉੱਥੇ। ਜਦੋਂ ਆਪਾਂ ਬਿਹਾਰ ਦੇ ਵਿੱਚ ਰਹਿੰਦੇ ਸੀ, ਉੱਥੇ ਨੀਚੇ ਇੱਕ ਆਂਟੀ ਰਹਿੰਦੇ ਸੀ, ਉਹ ਰੋਜ਼ ਵੀ ਸੁਣਦੇ ਰਹਿੰਦੇ, ਮੈਂ ਉੱਚੀ ਉੱਚੀ ਐ ਤੈਨੂੰ ਕਰਦੀ ਐ ਸੁਣਾਉਂਦੀ।
ਛੋਟੇ ਹੁੰਦੇ ਨੂੰ ਉਹ ਆਂਟੀ ਕਹਿੰਦੀ, ਤੂੰ ਕੋਈ ਤਾਂ ਸਬਜ਼ੀ ਦਾ ਨਾਂ ਨਹੀਂ ਛੱਡਿਆ, ਕੋਈ ਮਠਿਆਈ ਦਾ ਨਾਂ ਨਹੀਂ ਛੱਡਿਆ, ਕੋਈ ਫਰੂਟ ਦਾ ਨਾਮ ਨਹੀਂ ਛੱਡਿਆ, ਵੀ ਉਪਿੰਦਰ ਦੇ ਸਾਰੇ ਨਾਂ ਲੈਣੀ ਆ। ਮੈਂ ਕਿਹਾ ਹਾਂ, ਮੈਂ ਤੈਨੂੰ ਆਈ ਕਰਦੀ, ਤੂੰ ਮੇਰਾ ਬਾਪੀ ਆ, ਤੂੰ ਮੇਰੀ ਗੁਲਾਬ ਜਾਮਣਾ ਨੀ, ਤੂੰ ਮੇਰੀ ਰਸਗੁੱਲੀ ਨੀ, ਤੂੰ ਮੇਰਾ ਸੋਸਾ ਨੀ, ਤੂੰ ਮੇਰਾ ਇਹ, ਆਈਂ ਕਰਦੀ ਰਹਿੰਦੀ ਮੈਂ ਤੈਨੂੰ। ਹੁਣ ਵੀ ਮੈਂ ਤੈਨੂੰ ਉਹ ਵੀ ਨੀ ਕਰਾਉਣੀ ਆ। ਚੱਲ ਕਰ ਸੋਨੇ ਉੱਠੇ ਓਏ, ਆਪਾਂ ਲਾਈਟਾਂ ਕਰਤੀਆਂ ਬੰਦ ਤਾਂ ਕਿ ਉਪਿੰਦਰ ਨਾ ਰੈਸਟ ਕਰ ਲੇ ਘੰਟਾ। ਪਤਾ ਕੀ ਹੋਇਆ, ਰਾਤ ਅਸੀਂ 12:30 ਵਜੇ ਆਏ ਸੀਗੇ, ਦੇਖੋ ਲੇਟ ਹੋ ਗਿਆ ਸੀ ਕਾਫੀ ਤੇ ਇਹਦੀ ਨਾ ਰੈਸਟ ਨਹੀਂ ਹੋਈ। ਫਿਰ ਵੀ ਬੱਚੇ ਨੂੰ ਇੱਕ ਐਗਜ਼ਾਮ ਦੇ ਦਿਨ ਨੇ, ਥੋੜੇ ਦਿਨਾਂ ਬਾਅਦ ਐਗਜ਼ਾਮ ਸਟਾਰਟ ਆ ਉਪਿੰਦਰ ਦੇ, ਤੇ ਇਸ ਕਰਕੇ ਫਿਰ ਮੈਨੂੰ ਇਹ ਹੈ ਵੀ ਮੈਂ ਥੋੜੀ ਬਹੁਤ ਟੈਸਟ ਦੀ ਤਿਆਰੀ ਕਰਵਾ ਦੂੰ ਪੇਪਰ ਦੀ। ਅਗਲੇ ਘੰਟਾ ਰੈਸਟ ਕਰੇ ਉੱਠ ਕੇ, ਮਤਲਬ ਕਿ ਆਪਣਾ ਦੁੱਧ ਵਗੈਰਾ ਪੀ ਕੇ ਫਿਰ 2 ਘੰਟੇ ਪੜ੍ਹਾਈ ਕਰਕੇ, ਖੇਡਣਾ ਵੀ ਜ਼ਰੂਰੀ ਆ। ਫਿਰ ਮੈਂ ਇਹਨਾਂ ਨੂੰ ਭੇਜ ਦਿੰਦੀ ਹੁੰਦੀ ਹਾਂ ਸ਼ਾਮ ਨੂੰ ਘੰਟਾ ਗਰਾਊਂਡ ਦੇ ਵਿੱਚ ਵੀ ਖੇਡ ਆਉਂਦੇ ਹੁੰਦੇ ਆ। ਇਸ ਕਰਕੇ ਸੋ ਜਾ, ਮੂੰਹ ਬੰਦ ਕਰ, ਅੱਖਾਂ ਬੰਦ ਕਰ, ਨਿਆਣਾ ਤੂੰ ਇੱਧਰ ਸੁਣ। ਹਟ ਜਾ, ਮੈਂ ਦੇਖੀ ਜਾਂਦੀ ਹਾਂ ਤੈਨੂੰ ਫੋਨ ਵਿੱਚ ਵੀ। ਇਹਦੇ ਪੈਣ ਤੇ ਚੱਲ ਹੈ ਹੀ ਨਹੀਂ। ਸੋ ਜਾ ਪੁੱਤ, ਮੇਰਾ ਗੁੱਗੂ ਮਿੱਠਾ ਸਿਆਣਾ ਪੁੱਤ ਬਾਲਾ। ਗਾਇਜ਼, ਅੱਜ ਬਣੇ ਆ ਬੱਚਿਆਂ ਦੀ ਫਰਮਾਇਸ਼ ਦੇ ਉੱਪਰ ਫਰੈਂਚ ਫਰਾਈਜ਼ ਬਣਾਏ ਮੈਂ ਤੇ ਨਾਲ ਸੌਸ ਤੇ ਨਾਲ ਬਣਾਈ ਹੈ ਅਦਰਕ ਵਾਲੀ ਚਾਹ। ਕਿਆ ਮਜ਼ਾ ਆਏਗਾ ਖਾਣ ਦੇ ਵਿੱਚ। ਲੇਕਿਨ ਪੁੱਛਦੇ ਹਾਂ ਬੱਚਿਆਂ ਨੂੰ ਕਿ ਉਹਨਾਂ ਨੂੰ ਪਸੰਦ ਆਇਆ ਕਿ ਨਹੀਂ। ਲੇਕਿਨ ਤੁਸੀਂ ਦੇਖ ਸਕਦੇ ਹੋ ਫਰੈਂਚ ਫਰਾਈ ਬਿਲਕੁਲ ਸੇਮ ਵੈਸੀ ਬਣੀ ਹੈ ਜੈਸੀ ਕਿ ਆਪਾਂ ਜਿਵੇਂ ਕਿ ਮਾਰਕੀਟ ਦੇ ਵਿੱਚ ਖਾਂਦੇ ਹਾਂ। ਥੋੜੀ ਕਰੰਚੀ ਤੇ ਥੋੜੀ ਮਜ਼ੇਦਾਰ, ਬਹੁਤ ਜ਼ਿਆਦਾ ਵਧੀਆ ਬਣੀ ਆ ਔਰ ਫਟਾਫਟ ਬਣ ਜਾਂਦੀ ਹੈਗੀ। ਤੇ ਅੱਜ ਬੱਚਿਆਂ ਨੇ ਕਾਫੀ ਦਿਨਾਂ ਦੀ ਮੈਨੂੰ ਵੈਸੇ ਬੋਲ ਰਹੇ ਸੀਗੇ, ਲੇਕਿਨ ਮੈਂ ਕਿਹਾ ਚਲੋ ਥੋੜੀ ਗਰਮੀ ਜ਼ਿਆਦਾ ਸੀਗੀ ਤੇ ਮੈਂ ਨਹੀਂ ਬਣਾਈ ਸੀ ਕਿਸੇ ਕਾਰਨ ਕਰਕੇ। ਮੈਂ ਕਿਹਾ ਚਲੋ ਰੁਕੋ ਵੀ ਤਲੀਆਂ ਚੀਜ਼ਾਂ ਜ਼ਿਆਦਾ ਨਹੀਂ ਖਾਣੀਆਂ ਚਾਹੀਦੀਆਂ, ਬਟ ਅੱਜ ਤਾਂ ਜਿੱਦ ਹੀ ਪੈ ਗਏ ਤੇ ਮੈਂ ਉਠਾਉਣੀ ਹੈ ਜਾ ਕੇ ਬੱਚਿਆਂ ਨੂੰ। ਬੱਚੇ ਪਏ ਸੁੱਤੇ ਕਿਉਂਕਿ ਉਪਿੰਦਰ ਸੋ ਨਹੀਂ ਰਿਹਾ ਸੀ ਸਕੂਲੋਂ ਆ ਕੇ, ਤੇ ਮੈਂ ਉਸ ਨੂੰ ਕਿਹਾ ਉਪਿੰਦਰ ਸੋ ਜਾ, ਮੈਂ ਤਾਂ ਹੀ ਫਰੈਂਚ ਫਰਾਈ ਬਣਾ ਕੇ ਦੇਵਾਂਗੀ, ਕਿਉਂਕਿ ਰਾਤ ਤੁਹਾਨੂੰ ਦੱਸਿਆ ਕਾਫੀ ਲੇਟ ਹੋ ਗਿਆ ਸੀ। ਫਿਰ ਦੂਸਰੀ ਗੱਲ ਇਹ ਹੈ ਕਿ ਉਸ ਤੇ ਐਗਜ਼ਾਮ ਸਟਾਰਟ ਹੋਣ ਵਾਲੇ ਆ, ਫਿਰ ਥੋੜਾ ਪੜ੍ਹਾਈ ਵੀ ਕਰੇਗਾ ਤੇ ਰੈਸਟ ਕਰਨਾ ਵੀ ਜ਼ਰੂਰੀ ਹੈ। ਤੇ ਸੋ ਮੈਂ ਲੈ ਕੇ ਜਾਂਦੀ ਹਾਂ ਨਾਲ ਫਰੈਂਚ ਫਰਾਈ, ਦੇਖਦੀ ਹਾਂ ਨਿਮਰਤ ਦਾ ਰਿਐਕਸ਼ਨ, ਤੇ ਨਿਮਰਤ ਨੂੰ ਬਹੁਤ ਖੁਸ਼ੀ ਹੋਊਗੀ ਜਦੋਂ ਮੈਂ ਦਿਖਾਉਂਗੀ, ਤੁਹਾਨੂੰ ਦਿਖਾਉਣੀ ਹੈ। ਨਿਮਰਤ, ਵਾਹ ਵਾਹ, उठो बेटो, फ्रेंच फ्राइज देखो देखो क्या आ गया आपके पास। सोया हुआ उठ के क्या आ गया देखो। उठो पुट्टू, उपेंद्र उठ जाओ, आजो फ्रेंच फ्राई खाओ, देखो तो सही। ਆ ਦੇਖ, ਨੀਂਦ ਚ ਉੱਠ ਕੇ ਦਵਾ ਦਵ ਲੱਗ ਗਏ ਖਾਣ ਫਟਾਫਟ। ਦੇਖੋ ਕਿਹੋ ਜਿਹੀ ਬਣੀ ਆ ਉਪਿੰਦਰ, ਘੈਂਟ ਕਿ ਨਹੀਂ? ਗਰਮ ਹੋ ਗਈ ਥੋੜੀ। ਕਿਆ ਨਹੀਂ ਖਾ ਫਿਰ ਤੂੰ ਉਪਿੰਦਰ? ਹੈਂ? ਨਾ ਖਾ ਪੁੱਤ, ਮੈਂ ਤੇ ਨਿਮਰਤ ਖਾ ਲਾਂਗੇ, ਪਰ ਜ਼ਬਰਦਸਤੀ ਕਾਹਤੋਂ ਖਾਣਾ?
ਗੁੱਡ। ਹਾਂ, ਨਹੀਂ ਸਵਾਦ। ਚੱਲ ਬਸ ਰੱਖ, ਰੱਖ ਇੱਧਰ। ਦੱਸ ਦੱਸ, ਮੂੰਹ ਤੋਂ ਤੇਰੇ ਤੋਂ ਹਟ ਨਹੀਂ ਰਹੀਆਂ, ਖਾਣ ਤੋਂ ਫਟਾਫਟ ਲੱਗਿਆ ਪਿਆ। ਹਜੇ ਕਹਿੰਦਾਗਾ ਮੰਮਾ ਠੀਕ ਹੀ ਹੈ। ਦੱਸੋ ਹੁਣ, ਸੱਚ ਦੱਸੋ।
ਲੰਚ 'ਚ ਫਰਾਈਜ਼ ਬਣਾਈ
ਹੈਂ, ਬਹੁਤ ਵਧੀਆ ਨਾ? ਜਿਹੜੀਆਂ ਤੁਸੀਂ ਮਾਰਕੀਟ ਦੇ ਵਿੱਚ ਖਾਂਦੇ ਹੋ, ਇਹ ਹੈਗੀ ਹੈ ਕਿ ਨਹੀਂ? ਸੱਚੋ ਸੱਚ ਦੱਸਣਾ ਜਾਂ ਝੂਠ। ਉਸ ਤੋਂ ਵਧੀਆ। ਵੈਰੀ ਗੁੱਡ। ਹੁਣ ਦੇਖ, ਹੁਣ ਬਣੀ ਹੈ ਨਾ ਗੱਲ, ਹੁਣ ਆਇਆ ਨਾ ਮਜ਼ਾ। ਚਲੋ ਕਰੋ ਇੰਜੋਏ, ਤੇ ਮੈਂ ਲੈ ਕੇ ਆਉਣੀ ਆਪਣੀ ਚਾਹ ਨਾਲ ਥੋੜੀ ਜਿਹੀ ਮੈਂ ਵੀ ਖਾਊਂਗੀ।